ਹੱਥ ਰੱਸੀ ਕਰ ਕਰਕੇ ਕਰ ਕਰਕੇ ਕਰ ਕਰਕੇ ਕਰ ਲਿਆ ਬੇੜਾ ਗਰਕ। ਹੁਣ ਮਨ 'ਚ ਪਛਤਾਵਾ ਹੋਣ ਡਿਆ ਏ ਕਿ ਇਹ ਕੀ ਬਣ ਗਿਆ, ਸੱਪ ਤਾਂ ਸਿਰੀ ਚੁੱਕਣੋਂ ਹਟ ਗਿਆ। ਤਾਂ ਤੁਹਾਡੇ ਵਾਸਤੇ ਲੈ ਕੇ ਆਇਆ ਵਾਂ ਬਹੁਤ ਜ਼ਬਰਦਸਤ ਘਰੇਲੂ ਨੁਸਖਾ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ, ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਅੱਡੇ ਤੇ ਆਪਣੀ ਸ਼ਾਪ ਹੈ, ਆਪਣਾ ਕਲੀਨਿਕ ਹੈ। ਜਿਨ੍ਹਾਂ ਨੇ ਹੱਥ ਰੱਸੀ ਕਰ ਕਰਕੇ ਆਪਣਾ ਬੇੜਾ ਗਰਕ ਕਰ ਲਿਆ, ਹੁਣ ਸੱਪ ਸਿਰੀ ਚੁੱਕਣੋਂ ਹਟ ਗਿਆ ਏ। ਹੁਣ YouTube ਸਰਚਾਂ ਮਾਰ ਮਾਰ ਦੇਖਦੇ ਜੇ ਕਿ ਇਹਦਾ ਮਸਲਾ ਹੱਲ ਕੀ ਹੋਊਗਾ, ਤਾਂ ਮਸਲਾ ਸਾਡੇ ਕੋਲ ਆ। ਬਹੁਤ ਹੀ ਵਧੀਆ ਨੁਸਖਾ ਲੈ ਕੇ ਆਇਆ, ਜਿਹਨੂੰ ਘਰੇ ਇਸਤੇਮਾਲ ਕਰਨ ਨਾਲ ਤੁਹਾਨੂੰ ਦਸ ਪੰਦਰਾਂ ਰੁਪਏ ਦੇ ਵਿੱਚ ਹੀ ਫਰਕ ਪੈਣ ਵਾਲਾ ਹੈ। ਐਡਾ ਸ਼ਾਨਦਾਰ ਨੁਸਖਾ ਹੈ। ਨੁਸਖਾ ਵਰਤਣਾ ਕਿਵੇਂ ਆ, ਬਣਾਉਣਾ ਕਿਵੇਂ ਆ, ਇਹ ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਇੱਕ ਚਮਚਾ ਲਓ ਦੇਸੀ ਗਾਂ ਦਾ ਘਿਓ, ਵਧੀਆ ਸ਼ੁੱਧ ਘਿਓ। ਉਹਨੂੰ ਚੰਗੀ ਤਰ੍ਹਾਂ ਫਰਾਈ ਪੈਨ 'ਚ ਪਾ ਕੇ ਗਰਮ ਕਰੋ। ਉਹਦੇ ਵਿੱਚ ਇੱਕ ਚੁਟਕੀ ਹਿੰਗ ਪਾ ਦਿਓ। ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਇੱਕ ਗਲਾਸ ਦੁੱਧ ਲਓ ਦੇਸੀ ਗਾਂ ਦਾ, ਉਹ ਦੁੱਧ ਦੇ ਨਾਲ ਉਹਨੂੰ ਹਿੰਗ ਨੂੰ ਤੇ ਦੇਸੀ ਘਿਓ ਨੂੰ ਖਾ ਲਓ। ਸਿਰਫ ਅੱਠ ਦਿਨ ਕਰ ਲਓ, ਅੱਠ ਦਿਨ। ਅੱਠਾਂ ਦਿਨਾਂ ਦੇ ਵਿੱਚ ਹੀ ਤੁਹਾਡੇ ਅੰਦਰ ਬੁਲਟ ਪਾਵਰ ਆਊ, ਬੁਲਟ ਪਾਵਰ। ਜਿਸ ਤਰ੍ਹਾਂ ਬੁਲਟ ਮੋਟਰਸਾਈਕਲ ਪਟਾਕੇ ਮਾਰਦਾ ਨਾ, ਇੱਦਾਂ ਪਟਾਕੇ ਮਾਰੋਗੇ, ਪਟਾਕੇ। ਐਡਾ ਸ਼ਾਨਦਾਰ ਨੁਸਖਾ ਏ, ਵਰਤ ਕੇ ਵੇਖੋ, ਬਣਾ ਕੇ ਵੇਖੋ, ਇਸਤੇਮਾਲ ਕਰਕੇ ਵੇਖੋ, ਸੌ ਪਰਸੈਂਟ ਫਰਕ ਪਊਗਾ। ਜਿਨ੍ਹਾਂ ਦੀ ਤਸੀਰ ਬਹੁਤੀ ਗਰਮ ਆ, ਉਹ ਇਹ ਨੁਸਖਾ ਨਾ ਵਰਤਣ, ਉਹ ਕਿਸੇ ਵੈਦ ਤੋਂ ਜਾਂ ਸਾਡੇ ਕੋਲ ਆ ਕੇ ਮੈਡੀਸਨ ਆਪਣੀ ਤਸੀਰ ਹਿਸਾਬ ਨਾਲ ਲਿਜਾ ਸਕਦੇ ਆ। ਸਾਨੂੰ ਮਿਲਣਾ ਹੈ ਤਰਨ ਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ। ਹਰ ਬੁੱਧਵਾਰ ਦੇ ਬੁੱਧਵਾਰ ਕੋਟ ਈਸੇ ਖਾਂ ਮੋਗੇ ਜ਼ਿਲ੍ਹੇ 'ਚ, ਹਰ ਸ਼ਨੀਵਾਰ ਦੇ ਸ਼ਨੀਵਾਰ ਅੰਮ੍ਰਿਤਸਰ ਅਲਫਾ ਵਨ ਮਾਲ ਦੇ।